ਯੂਕਰੇਨ ਦੇ ਪ੍ਰੈਜ਼ੀਡੈਂਟ ਜਲੈਂਸਕੀ ਨੇ ਇਹ ਕਿਹਾ ਆ ਵੀ ਮੈਂ ਆਪਣੇ ਲੋਕਾਂ ਨੂੰ ਅ, ਕਿਸੇ ਤਰ੍ਹਾਂ ਦਾ ਬਟਰੇ ਨਹੀਂ ਕਰੂੰਗਾ, ਉਹਨਾਂ ਦੇ ਨਾਲ ਧੋਖਾ ਨਹੀਂ ਕਰੂੰਗਾ। ਜਿਸ ਟਾਈਮ ਦੇ ਉੱਤੇ ਯੂ ਐਸ ਨੇ ਨਵਾਂ ਇੱਕ ਪਲਾਨ ਜੋ ਆ ਅ, ਉਹ ਪ੍ਰੈਜ਼ੈਂਟ ਕੀਤਾ, ਜਿਹਦੇ ਵਿੱਚ ਕੁਝ ਕੰਸੈਸ਼ਨਸ ਜਿਹੜੀਆਂ ਆ ਉਹ ਯੂਕਰੇਨ ਨੂੰ ਕਰਨੀਆਂ ਪੈਣਗੀਆਂ। ਕੱਲ ਵੀ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਕਿਸ ਤਰ੍ਹਾਂ ਕਈ ਏਰੀਆ ਜਿਹੜਾ ਹੈ ਰਸ਼ੀਆ ਨੇ ਆਪਣੇ ਥੱਲੇ ਦੱਬਿਆ ਹੋਇਆ ਆ ਤੇ ਉਹਦੇ ਵਿੱਚੋਂ ਕਾਫੀ ਏਰੀਆ ਇਸ ਪਲਾਨ ਦੇ ਥਰੂ ਇਹ ਦੱਸਿਆ ਜਾ ਰਿਹਾ ਵੀ ਉਹ ਰਸ਼ੀਆ ਦੇ ਕੋਲ ਚਲੇ ਜਾਊਗਾ। ਜਲੈਂਸਕੀ ਹੁਣੀ ਆਪਣੇ ਆਫਿਸ ਦੇ ਬਾਹਰ ਬੋਲ ਰਹੇ ਸੀ, ਉਹ ਬੋਲ ਰਹੇ ਸੀਗੇ ਤੇ ਉੱਥੇ ਉਹਨਾਂ ਨੇ ਇਹ ਦੱਸਿਆ ਵੀ ਅ, ਆਪਾਂ ਆਜ਼ਾਦੀ ਨੂੰ ਪ੍ਰੀਜ਼ਰਵ ਰੱਖਾਂਗੇ ਤੇ ਅ, ਜਿਹੜੀ ਸਪੋਰਟ ਆ ਵੱਖ-ਵੱਖ ਮੁਲਕਾਂ ਤੋਂ ਇੱਦਾਂ ਹੀ ਲੈਂਦੇ ਰਹਾਂਗੇ। ਅ, ਸਾਡੇ ਕੋਲ ਕਹਿੰਦੇ ਵੀ ਕਾਫੀ ਡਿਫੀਕਲਟ ਚੁਆਇਸ ਆ ਯੂ ਐਸ ਪਲਾਨ ਨੂੰ ਲੈ ਕੇ, ਤਾਂ ਕਿ ਜਿਹੜੀ ਜੰਗ ਆ ਉਹਨੂੰ ਖਤਮ ਕੀਤੀ ਜਾ ਸਕੇ, ਕਿਉਂਕਿ ਇਸ ਪਲਾਨ ਦੇ ਵਿੱਚ ਅ, ਕੀਵ ਨੂੰ ਕੁਛ ਏਰੀਆ ਜਿਹੜਾ ਸਰੈਂਡਰ ਕਰਨ ਦੇ ਲਈ ਕਿਹਾ ਗਿਆ ਹੈ, ਨਾਲ ਦੀ ਨਾਲ ਜਿਹੜੀ ਉਹਨਾਂ ਦੀ ਆਰਮੀ ਦਾ ਸਾਈਜ਼ ਆ ਉਸ ਨੂੰ ਘਟਾਉਣ ਲਈ ਕਿਹਾ ਗਿਆ ਹੈਗਾ। ਤੇ ਅ, ਯੂਰਪੀਅਨ ਯੂਨੀਅਨ ਦੇ ਜਿਹੜੇ ਮੁਲਕ ਹੈਗੇ ਆ, ਅ, ਉਹਨਾਂ ਨੇ ਇਹ ਕਿਹਾ ਵੀ ਅਸੀਂ ਅ, ਜਲੈਂਸਕੀ ਦਾ ਸਾਥ ਦੇਵਾਂਗੇ ਜੋ ਵੀ ਉਹ ਕਰਨਾ ਚਾਹੁੰਦਾ ਹੈਗਾ। ਅਠਾਈ ਪੁਆਇੰਟ ਦਾ ਪ੍ਰਪੋਜ਼ਲ ਜਿਹੜਾ ਵਾਈਟ ਹਾਊਸ ਵੱਲੋਂ ਦਿੱਤਾ ਗਿਆ ਹੈ, ਅ, ਜਿਹਦੇ ਵਿੱਚ ਯੂਕਰੇਨ ਵਾਲੇ ਇਹ ਕਹਿ ਰਹੇ ਆ, ਜਲੈਂਸਕੀ ਹੁਣੀ ਇਹ ਕਹਿ ਰਿਹਾ ਵੀ ਸਾਨੂੰ ਤਾਂ ਇਨਵੋਲਵ ਹੀ ਨਹੀਂ ਕੀਤਾ ਗਿਆ ਜਦੋਂ ਇਹ ਡਰਾਫਟ ਕੀਤਾ ਗਿਆ ਹੈਗਾ, ਸੋ ਅ, ਸੋ ਅਸੀਂ ਕਿੱਦਾਂ ਇਸ ਦੇ ਨਾਲ ਐਗਰੀ ਕਰ ਸਕਦੇ ਹੈਗੇ ਆ। ਅ, ਯੂਕਰੇਨ ਦੇ ਲੋਕਾਂ ਨੂੰ ਉਹਨਾਂ ਨੇ ਇੱਕ ਵੀਡੀਓ ਦੇ ਰਾਹੀਂ ਦੱਸਿਆ ਵੀ ਆਹ ਆਹ ਜੋ ਡਿਫੀਕਲਟ ਮੋਮੈਂਟਸ ਆ ਹਿਸਟਰੀ ਦੇ ਵਿੱਚ ਸਾਡੇ ਲਈ, ਆਹ ਆਹ ਜਿਹੜੀਆਂ ਚੁਆਇਸ ਹੈਗੀਆਂ ਆ, ਅ, ਜਾਂ ਤਾਂ ਅਸੀਂ ਆਪਣਾ ਜਿਹੜਾ ਡਿਗਨਿਟੀ ਆ ਅ, ਉਸ ਨੂੰ ਲੂਜ਼ ਕਰ ਜਾਈਏ ਜਾਂ ਸਾਡੇ ਜਿਹੜੇ ਕੀ ਪਾਰਟਨਰ ਆ ਅਮਰੀਕਾ ਉਸ ਨੂੰ ਲੂਜ਼ ਕਰ ਜਾਈਏ। ਸੋ ਦੋਨਾਂ ਦੇ ਵਿੱਚੋਂ ਕਹਿੰਦੇ ਵੀ ਸਾਨੂੰ ਇੱਕ ਚੁਆਇਸ ਜਿਹੜੀ ਆ ਹੁਣ ਕਰਨੀ ਪੈਣੀ ਹੈਗੀ ਆ। ਸੋ ਮ- ਹਾਲਾਂਕਿ ਉਹਨਾਂ ਨੇ ਯੂ ਐਸ ਦਾ ਨਾਮ ਤਾਂ ਨਹੀਂ ਲਿਆ, ਪਰ ਅਮਰੀਕਨ ਮਿਲਟਰੀ ਦੇ ਡੈਲੀਗੇਸ਼ਨ ਨੂੰ ਇਸ ਹਫਤੇ ਜਿਹੜੇ ਆ ਯੂਕਰੇਨ ਦੇ ਵਿੱਚ ਅ, ਜਲੈਂਸਕੀ ਹੁਣੀ ਮਿਲੇ ਹੈਗੇ ਆ।
ਜੀ ਬਿਲਕੁਲ। ਸੋ ਅ, ਜਿਹੜਾ ਪੀਸ ਪਲਾਨ ਆ ਇਹਨਾਂ ਤੋਂ ਜਿੱਦਾਂ ਅ, ਹਰਜੋਤ ਸਿੰਘ ਜੀ ਤੁਸੀਂ ਜ਼ਿਕਰ ਕੀਤਾ ਹੈ ਵੀ ਕਹਿੰਦੇ ਵੀ ਸਾਨੂੰ ਇਨਵੋਲਵ ਇਸ ਦੇ ਵਿੱਚ ਨਹੀਂ ਕੀਤਾ ਗਿਆ। ਸਵੈਮਾਨ ਅ, ਕਹਿੰਦੇ ਵੀ ਹੁਣ ਜਾਂ ਅਸੀਂ ਉਹ ਅ, ਸਾਨੂੰ ਉਦੋਂ ਖੋਰਾ ਲੱਗੂਗਾ ਤੇ ਜਾਂ ਸਾਡੇ ਜਿੱਦਾਂ ਦੱਸਿਆ ਵੀ ਜਿਹੜੇ ਸਾਥੀ ਅਮਰੀਕਾ ਉਸ ਨੂੰ ਉਹ ਉਹਨਾਂ ਨੂੰ ਛੱਡਣਾ ਪਊਗਾ। ਸੋ ਦੋਨੋਂ ਚੀਜ਼ਾਂ ਹੋ ਸਕਦੀਆਂ ਹੋਣਗੀਆਂ ਕਿ ਨਹੀਂ, ਇਹ ਅ, ਦੇਖਣ ਵਾਲੀ ਜਿਹੜੀ ਉਹ ਅ, ਗੱਲ ਜਿਹੜੀ ਉਹ ਰਹੇਗੀ। ਅ, ਪਰ ਇੰਨੇ ਸਾਲਾਂ ਦੀ ਲੜਾਈ ਤੋਂ ਬਾਅਦ ਦੇ ਵਿੱਚ ਜੇ ਅ, ਇਲਾਕਾ ਹੀ ਜਿਹੜਾ ਉਹ ਹਾਰਨਾ ਸੀ, ਇਲਾਕਾ ਤਾਂ ਫਿਰ ਹੁਣ ਕਦ ਦਾ ਹਾਰਿਆ ਹੀ ਪਿਆ ਸੀਗਾ, ਫਿਰ ਤਾਂ ਬੰਦਾ ਉਦੋਂ ਹੀ ਇਹਨਾਂ ਨੂੰ ਅ, ਜਿਹੜਾ ਉਹ ਉਹਨਾਂ ਦੇ ਹਵਾਲੇ ਕਰ ਸਕਦੇ ਆ। ਜਦੋਂ ਓਬਾਮਾ ਦੇ ਕਾਰਜਕਾਲ ਦੇ ਵਿੱਚ ਕਰੀਮੀਆ ਇਹਨਾਂ ਨੇ ਆਪਣੇ ਕਬਜ਼ੇ ਅਧੀਨ ਲੈ ਲਿਆ ਸੀ, ਉਸ ਨੂੰ ਵੱਖਰਾ ਕਰ ਦਿੱਤਾ ਸੀਗਾ, ਅਨੈਕਸ ਕਰ ਦਿੱਤਾ ਸੀਗਾ, ਉਦੋਂ ਇਹੀ ਜਿਹੜੇ ਸੱਤਾਧਾਰੀ ਆ ਇਸ ਮੌਕੇ, ਉਦੋਂ ਉਹਨਾਂ ਸਾਰਿਆਂ ਨੂੰ ਮਾੜਾ ਕਹਿੰਦੇ ਸੀਗੇ। ਪਰ ਅੱਜ ਜਿੱਦਾਂ ਆਪਾਂ ਦੇਖ ਰਹੇ ਹਾਂ, ਉਹ ਉਹੀ ਚੀਜ਼ ਉਹਨਾਂ ਨੂੰ ਪਲੇਟ 'ਚ ਪਾ ਕੇ ਦੇਣ ਦੀ ਗੱਲ ਜਿਹੜੀ ਉਹ ਕਰ ਰਹੇ ਆ। ਸੋ ਜੇ ਉਦੋਂ ਉਹ ਮਾੜਾ ਸੀ ਤਾਂ ਹੁਣ ਇਹ ਵੀ ਚੀਜ਼ ਤਾਂ ਫਿਰ ਮਾੜੀ ਹੋਈ ਆ ਨਾ ਵੀ ਧੱਕੇ ਦੇ ਨਾਲ ਕਬਜ਼ਾ ਜਿਹੜਾ ਉਹ ਕਰਕੇ। ਪਰ ਰਸ਼ੀਆ ਵੱਡਾ ਮੁਲਕ ਆ, ਉਹਦੇ ਕੋਲ ਚਾਹੇ ਵੈਸਟ ਦੇ ਨਾਲ ਸਿੱਧੀ ਲੜਨ ਦੀ ਸਮਰੱਥਾ ਓਡੀ ਨਹੀਂ ਆ, ਪਰ ਯੂਕਰੇਨ ਜਿਹੜਾ ਕਿ ਵੈਸਟ ਦੇ ਵੱਲੋਂ ਇੱਕ ਹਿਸਾਬ ਦੇ ਲਈ ਲੜ ਰਿਹਾ ਆ, ਉਹਦੇ ਕੋਲ ਇੰਨਾ ਕੰਟਰੋਲ ਨਹੀਂ ਹੈਗਾ। ਨਾਟੋ ਦੇ ਵਿੱਚ ਜਿਹੜੀਆਂ ਉਹ ਦਰਾਰਾਂ, ਖਾਸ ਕਰਕੇ ਅਮਰੀਕਾ ਵੱਲ ਨੂੰ ਲੈ ਕੇ, ਜਦੋਂ ਅਮਰੀਕਾ ਬਾਰ-ਬਾਰ ਬਾਕੀ ਦੇ ਨਾਟੋ ਮੁਲਕਾਂ ਦੇ ਉੱਤੇ ਦਬਾਅ ਪਾਉਂਦਾ ਆ ਆਪਣੀ ਜੀਡੀਪੀ ਦੇ ਹਿਸਾਬ ਦੇ ਨਾਲ ਰਾਸ਼ੀ ਜਿਹੜੀ ਉਹ ਵਰਤਣ ਦੇ ਲਈ, ਜਿਹੜੀ ਕਿ ਇੱਕ ਜਾਇਜ਼ ਮੰਗ ਆ ਇਹਨਾਂ ਦੀ, ਉਹਦੇ ਕਰਕੇ ਉਹ ਵੀ ਪਿੱਛੇ ਜਿਹੜੇ ਉਹ ਰਹਿ ਰਹੇ ਆ। ਯੂਰਪ ਲੰਮਾ ਸਮਾਂ ਸਿਰਫ ਤੇ ਸਿਰਫ ਅਮਰੀਕਾ ਦੇ ਉੱਤੇ ਡਿਪੈਂਡੈਂਟ, ਨਿਰਭਰ ਰਹਿ ਕੇ ਹੀ ਜਿਹੜਾ ਮਿਲਟਰਲੀ ਜਿਹੜਾ ਉਹ ਚੱਲ ਰਿਹਾ ਸੀ, ਪਰ ਇਸ ਲੜਾਈ ਨੇ ਕਨਫਰਮ ਕਰ ਦਿੱਤਾ ਵੀ ਯੂਰਪ ਨੂੰ ਵੀ ਇੱਕ ਹਿਸਾਬ ਦੀਆਂ ਉਹਦੀਆਂ ਵੀ ਅੱਖਾਂ ਜਿਹੜੀਆਂ ਉਹ ਖੁੱਲ੍ਹ ਗਈਆਂ ਵੀ ਭਾਈ ਆਪਣੀ ਵੀ ਸਮਰੱਥਾ ਕੋਈ ਨਾਂ ਦੀ ਚੀਜ਼ ਹੁੰਦੀ ਆ। ਸੋ ਉਹ ਹੁਣ ਕੀ ਬਣੂਗਾ, ਇਹ ਚੀਜ਼ ਦੇਖਣ ਵਾਲੀ ਆ। ਇੱਕ ਹੋਰ ਚੀਜ਼ ਹਰਜੋਤ ਸਿੰਘ ਜੀ, ਇਸ ਲੜਾਈ ਨੇ ਕਲੀਅਰ ਕਰ ਦਿੱਤੀ ਵੀ ਯੂਰਪ ਜਿੱਡਾ ਇਹ ਫਾਨੇ ਖਾਂ ਬਣਿਆ ਫਿਰਦਾ ਆ ਦੁਨੀਆ ਦੇ ਵਿੱਚ, ਓਡੀ ਉਹਦੀ ਬੁੱਕਤ ਹੈ ਨਹੀਂ ਆ। ਜੇ ਅਮਰੀਕਾ ਨਾਲ ਆ ਤਾਂ ਹੀ ਯੂਰਪ ਨੂੰ ਕੋਈ ਪੁੱਛਦਾ ਆ, ਅਦਰਵਾਈਜ਼ ਜੇ ਅਮਰੀਕਾ ਹੱਥ ਪਿੱਛੇ ਖਿੱਚੇ ਤਾਂ ਯੂਰਪ ਤਾਂ ਉੱਥੇ ਉਹਦੇ ਤੇ ਤਾਂ ਕੰਟਰੋਲ ਰਸ਼ੀਆ ਵਾਲੇ ਮੈਨੂੰ ਲੱਗਦਾ ਧੱਕੇ ਦੇ ਨਾਲ ਹੀ ਜਿਹੜਾ ਆ ਉਹ ਲੈ ਕੇ ਜਾ ਸਕਦੇ ਆ। ਸੋ ਟਰੰਪ ਹੁਣਾਂ ਨੇ, ਜਿਹੜੇ ਟਰੰਪ ਪ੍ਰਸ਼ਾਸਨ ਆ, ਅਠਾਈ ਨੁਕਾਤੀ ਜਿਹੜਾ ਪਲਾਨ ਆ ਇੱਥੇ ਪੀਸ ਪ੍ਰਪੋਜ਼ਲ ਦੇ ਲਈ ਐਲਾਨਿਆ ਹੈਗਾ ਆ, ਪਰ ਉਹ ਉਹਨੂੰ ਜਿਹੜਾ ਹੁਣ ਹਾਲ ਦੀ ਘੜੀ ਜਿਹੜੇ ਯੂਕਰੇਨ ਵਾਲੇ ਆ ਉਹ ਨਹੀਂ ਮੰਨ ਰਹੇ ਹੈਗੇ। ਉਹ ਹੁਣ ਦੇਖਣਾ ਆ ਵੀ ਕੀ ਇਸ ਦੇ ਵਿੱਚ ਹੋਊਗਾ। ਪਹਿਲੀ ਗੱਲ ਤਾਂ ਉਹਨਾਂ ਨੇ ਉੱਦਾਂ ਇਹੀ ਇਸ ਅਠਾਈ ਨੁਕਾਤੀ ਪਲਾਨ ਦੇ ਵਿੱਚ ਇਹੀ ਆ ਵੀ ਜਿਹੜੀ ਯੂਕਰੇਨ ਦੀ ਪ੍ਰਭੂ ਸੱਤਾ ਆ ਉਸ ਨੂੰ ਰੀਕਨਫਰਮ ਅਸੀਂ ਜਿਹੜਾ ਕਰਾਂਗੇ। ਟੋਟਲ ਤੇ ਕੰਪਲੀਟ ਕੰਪਰੀਹੈਂਸਿਵ ਨਾਨ ਅਗਰੈਸ਼ਨ ਜਿਹੜਾ ਐਗਰੀਮੈਂਟ ਆ ਰਸ਼ੀਆ ਤੇ ਜਿਹੜਾ ਯੂਕਰੇਨ ਦੇ ਦਰਮਿਆਨ, ਯੂਰਪ ਦੇ ਦਰਮਿਆਨ, ਜਿਹੜਾ ਕਿ ਪਿਛਲੇ ਤੀਹ ਸਾਲਾਂ ਤੋਂ ਆ, ਉਸ ਨੂੰ ਜਿਹੜਾ ਉਹ ਰਿਜ਼ੋਲਵ ਕੀਤਾ ਜਾਊਗਾ। ਕੀ ਇਹ ਪੁਆਇੰਟ ਲਿਖਣ ਦੇ ਨਾਲ ਵਾਕਿਆ ਹੀ ਹੋ ਜਾਊਗਾ, ਇਹ ਦੇਖਣ ਵਾਲੀ ਗੱਲ ਆ। ਉਹਨਾਂ ਨੇ ਇਸ ਪਲਾਨ ਦੇ ਵਿੱਚ ਇਹ ਵੀ ਲਿਖਿਆ ਹਰਜੋਤ ਸਿੰਘ ਜੀ ਵੀ ਯੂਕਰੇਨ ਦੀ ਜਿਹੜੀ ਫੌਜ ਆ ਉਹ ਛੇ ਲੱਖ ਤੋਂ ਵੱਧ ਨਹੀਂ ਹੋ ਸਕਦੀ, ਵੀ ਉਹ ਉੱਥੇ ਤੱਕ ਹੀ ਜਿਹੜੀ ਉਹ ਰਹੇਗੀ। ਸਿਕਿਉਰਿਟੀ ਗਰੰਟੀਜ਼ ਯੂਕਰੇਨ ਨੂੰ ਕਹਿੰਦੇ ਵੀ ਅਸੀਂ ਜ਼ਰੂਰ ਦੇਵਾਂਗੇ, ਪਰ ਨਾਟੋ ਦੇ ਵਿੱਚ ਜਿਹੜਾ ਉਹ ਸ਼ਾਮਲ ਕਰਨ ਦੀ ਕੋਈ ਇਸ ਦੇ ਵਿੱਚ ਨਹੀਂ ਹੋਊਗੀ। ਕਹਿੰਦੇ ਵੀ ਯੂਕਰੇਨ ਮੰਨੇ ਇਸ ਚੀਜ਼ ਦੇ ਵਿੱਚ, ਆਪਣੇ ਸੰਵਿਧਾਨ ਦੇ ਵਿੱਚ ਸੋਧ ਕਰੇ ਵੀ ਉਹ ਨਾਟੋ ਨੂੰ ਜੁਆਇਨ ਹੀ ਜਿਹੜਾ ਉਹ ਨਹੀਂ ਕਰੂਗਾ, ਤੇ ਨਾਟੋ ਐਗਰੀ ਕਰੇ ਤੇ ਪਾਸ ਕਰੇ ਆਪਣੇ ਬਾਇਲਾਜ਼ ਦੇ ਵਿੱਚ ਵੀ ਯੂਕਰੇਨ ਨੂੰ ਭਵਿੱਖ ਦੇ ਵਿੱਚ ਕਦੀ ਵੀ ਨਾਟੋ ਦਾ ਮੈਂਬਰ ਜਿਹੜਾ ਉਹ ਨਹੀਂ ਬਣਾਵੇਗਾ, ਤੇ ਨਾਟੋ ਇਹ ਵੀ ਮੰਨੇ ਇਸ ਚੀਜ਼ ਦੇ ਵਿੱਚ ਵੀ ਯੂਕਰੇਨ ਦੇ ਵਿੱਚ ਕਦੀ ਵੀ ਟਰੂਪਸ ਜਿਹੜੇ ਆ ਉਹ ਨਹੀਂ ਲਗਾਏ ਜਾਣਗੇ। ਸੋ ਇਹ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਹਰਜੋਤ ਸਿੰਘ ਜੀ ਜਦੋਂ ਆਪਾਂ ਦੇਖਦੇ ਹਾਂ ਤੇ ਰਸ਼ੀਆ ਦੇ ਹੱਕ ਦੇ ਵਿੱਚ ਭੁਗਤੀਆਂ ਨਜ਼ਰ ਜਿਹੜੀਆਂ ਉਹ ਆਉਂਦੀਆਂ ਆ। ਸੋ ਇਹ ਪਲਾਨ ਅਮਰੀਕਾ ਨੇ ਬਣਾਇਆ ਆ ਕਿ ਰਸ਼ੀਆ ਨੇ ਬਣਾਇਆ ਆ, ਇਹਦੇ ਜਿਹੜੇ ਕ੍ਰਿਟਿਕ ਆ ਇਸ ਚੀਜ਼ ਦੇ ਉੱਤੇ ਬਹਿਸ ਜਿਹੜੀ ਆ ਉਹ ਜ਼ਰੂਰ ਕਰ ਸਕਦੇ ਹੈਗੇ ਆ। ਪਰ ਹਾਲ ਦੀ ਘੜੀ ਜਿਹੜਾ ਜ਼ੇਲੈਂਸਕੀ ਆ, ਜੋ ਯੂਕਰੇਨ ਦਾ ਰਾਸ਼ਟਰਪਤੀ ਆ, ਉਹ ਇਹਨਾਂ ਅਠਾਈ ਪੁਆਇੰਟਸ ਨੂੰ ਪੂਰੀ ਤਰ੍ਹਾਂ ਮੰਨਣ ਦੇ ਵਿੱਚ ਨਹੀਂ ਰਾਜ਼ੀ ਹੈਗਾ। ਯੂਕਰੇਨ ਨੂੰ ਇਸ ਦੇ ਵਿੱਚ ਇਹ ਵੀ ਆਖਿਆ ਗਿਆ ਵੀ ਸੌ ਦਿਨਾਂ ਦੇ ਵਿੱਚ ਵਿੱਚ ਤੁਸੀਂ ਉੱਥੇ ਇਲੈਕਸ਼ਨਾਂ ਵੀ ਕਰਾਉਣੀਆਂ ਹੈਗੀਆਂ ਜੀ।
ਇੱਕ ਸਮਿਟ ਹੋਣੀ ਸੀ ਪਿਛਲੇ ਮਹੀਨੇ ਰਸ਼ੀਆ ਦੇ ਵਲਾਦੀਮੀਰ ਪੁਟਿਨ ਤੇ ਜਲੈਂਸਕੀ ਦੇ ਵਿੱਚ, ਖਾਸ ਕਰਕੇ ਰਸ਼ੀਆ ਦੀਆਂ ਜਿਹੜੀਆਂ ਦੋ ਮੇਨ ਆਇਲ ਕੰਪਨੀਆਂ ਹੈਗੀਆਂ ਉਹਨਾਂ ਦੇ ਸੈਂਕਸ਼ਨ ਦੇ ਸੰਬੰਧ ਦੇ ਵਿੱਚ, ਪਰ ਉਹ ਜਿਹੜੀ ਆ ਉਹ ਕੈਂਸਲ ਹੋ ਗਈ, ਉਹ ਹੋਈ ਨਹੀਂ। ਵਾਸ਼ਿੰਗਟਨ ਨੇ ਡੈਡਲਾਈਨ ਰੱਖੀ ਹੋਈ ਹੈਗੀ ਜਿਹੜੇ ਫੋਰਨ ਬਾਇਰਸ ਹੈਗੇ ਆ ਵੀ ਰਸ਼ੀਅਨ ਆਇਲ ਪਰਚੇਜ਼ਰਸ ਨੂੰ ਜਿਹੜਾ ਖਤਮ ਕੀਤਾ ਜਾਵੇ। ਇੰਡੀਆ ਦੇ ਬਾਰੇ ਆਪਾਂ ਤੁਹਾਡੇ ਨਾਲ ਬਹੁਤ ਵਾਰ ਖਬਰਾਂ ਇਹ ਸਾਂਝੀਆਂ ਕਰਦੇ ਰਹੇ ਹੈਗੇ ਆ।